BJPN NEWS ਦੇ ਵਿੱਚ ਤੁਹਾਡਾ ਸਵਾਗਤ ਹੈ। ਬੈਸਟ ਜਰਨਲਿਜ਼ਮ, ਪਰਫੈਕਟ ਨਿਊਜ਼। ਤੁਸੀਂ ਸਾਡੇ ਕੋਲੋਂ ਕੋਈ ਵੀ ਆਪਣੀ ਖਬਰ ਲਗਵਾ ਸਕਦੇ ਹੋ। ਅੱਜ ਦੀਆਂ ਮੇਨ ਖਬਰਾਂ। ਕੇਂਦਰੀ ਮੰਤਰੀ ਮੰਡਲ ਨੇ ਲਿਆ ਫੈਸਲਾ, ਜਿਸ ਦੇ ਵਿੱਚ ਝੋਨੇ ਸਣੇ 14 ਸਾਉਣੀ ਦੀਆਂ ਫਸਲਾਂ ਨੂੰ MSP ਵਿੱਚ ਵਾਧਾ ਕਰਕੇ ਦਿੱਤੀ ਗਈ ਲੋਕਾਂ ਨੂੰ ਬੜੀ ਹੀ ਵਧੀਆ ਖਬਰ, ਜਿਹਦੇ ਵਿੱਚ 2 ਲੱਖ ਵੇਅਰ ਹਾਊਸ ਬਣਾਉਣ ਦਾ ਟੀਚਾ ਤੇ ਸਮੁੰਦਰ ਕਿਨਾਰੇ ਬਣਾਏ ਜਾਣਗੇ ਫਲੋਟਿੰਗ ਟਰਮੀਨਲ। ਵਾਰਾਣਸੀ ਹਵਾਈ ਅੱਡੇ ਨੂੰ ਬਣਾਇਆ ਜਾਵੇਗਾ ਗ੍ਰੀਨ ਏਅਰਪੋਰਟ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਲਿਆ ਵੱਡਾ ਫੈਸਲਾ। ਜਲੰਧਰ ਜ਼ਿਮਨੀ ਬੋਰਡ ਚੋਣਾਂ ਦੇ ਮੱਦੇਨਜ਼ਰ ਬਦਲੀ ਗਈ ਕੰਪਾਰਟਮੈਂਟ ਦੀ ਪ੍ਰੀਖਿਆ ਦੀ ਡੇਟ ਸ਼ੀਟ। 10 ਜੁਲਾਈ ਨੂੰ ਹੋਣ ਵਾਲਾ ਪੇਪਰ ਕੀਤਾ ਗਿਆ ਕੈਂਸਲ, ਜਿਸ ਵਿੱਚ 12ਵੀਂ, 8ਵੀਂ, 10ਵੀਂ ਦੇ ਪੇਪਰ ਹੋਣੇ ਸਨ। ਪੰਜਾਬੀਆਂ ਨੂੰ ਮੀਂਹ ਪੈਣ ਨਾਲ ਮਿਲੀ ਬਹੁਤ ਵੱਡੀ ਰਾਹਤ। ਮੌਸਮ ਵਿਭਾਗ ਵੱਲੋਂ ਮੀਂਹ ਤੇ ਤੂਫਾਨ ਨੂੰ ਲੈ ਕੇ ਕੀਤਾ ਗਿਆ ਯੈਲੋ ਅਲਰਟ। ਤਾਪਮਾਨ 0.4 ਡਿਗਰੀ ਤੱਕ ਦੀ ਦਰਜ ਕੀਤੀ ਗਈ ਗਿਰਾਵਟ। ਅੱਜ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਦਾ ਜਨਮ ਦਿਨ, ਸਭ ਨੇ ਦਿੱਤੀ ਵਧਾਈ। ਕਿਸਾਨਾਂ ਨੂੰ ਮੋਦੀ ਦੀ ਸਰਕਾਰ ਦਾ ਤੋਹਫਾ। ਝੋਨੇ ਦੀ ਫਸਲ ਉੱਤੇ 117 ਰੁਪਏ ਵਿੱਚ ਕੀਤਾ ਗਿਆ ਵਾਧਾ। ਹੁਣ 2300 ਰੁਪਏ ਪ੍ਰਤੀ ਕੁਇੰਟਲ ਮਿਲੇਗਾ ਰੇਟ। ਇਹ ਮੋਦੀ ਸਰਕਾਰ ਦਾ ਬਹੁਤ ਹੀ ਵੱਡਾ ਫੈਸਲਾ ਗਾ। UGC net 2024 ਦੀ ਪ੍ਰੀਖਿਆ ਹੋਈ ਰੱਦ। ਪੇਪਰ ਲੀਕ ਹੋਣ ਦੇ ਸ਼ੱਕ ਦੇ ਚੱਲਦਿਆਂ ਕੇਂਦਰ ਸਰਕਾਰ ਨੇ ਲਿਆ ਫੈਸਲਾ। 18 ਜੂਨ ਨੂੰ ਹੋਈ ਸੀ ਪ੍ਰੀਖਿਆ, CBI ਨੂੰ ਸੌਂਪੀ ਗਈ ਜਾਂਚ, ਕਿਉਂਕਿ ਇਸ ਦੇ ਵਿੱਚ ਇੱਕੋ ਨਾਲ ਦੇ ਸੱਤ ਬੱਚੇ ਆਏ ਸਨ ਰੋਪੜ। ਆਉਣ ਵਾਲੇ ਦਿਨਾਂ ਵਿੱਚ ਬਣਾਇਆ ਜਾਵੇਗਾ ਦਿੱਲੀ ਏਅਰਪੋਰਟ ਨੂੰ ਤੇ ਪੰਜਾਬ ਹੈਲਪ ਸੈਂਟਰ, ਜਿੱਥੇ ਪੰਜਾਬ ਸਰਕਾਰ ਦੇ ਅਫਸਰਾਂ ਵੱਲੋਂ ਲੋਕਾਂ ਦੀ ਸਮੱਸਿਆ ਨੂੰ ਕੀਤਾ ਜਾਵੇਗਾ ਦੂਰ। PNB ਖਾਤਾ ਧਾਰਕਾਂ ਲਈ ਜ਼ਰੂਰੀ ਖਬਰ। 3 ਸਾਲਾਂ ਤੋਂ ਨਹੀਂ ਵਰਤ ਰਹੇ ਖਾਤਾ ਨੂੰ 30 ਜੂਨ 2024 ਨੂੰ ਬੰਦ ਕਰ ਦਿੱਤਾ ਜਾਵੇਗਾ। ਜ਼ੀਰੋ ਅਕਾਊਂਟ ਵਾਲੇ ਬੈਲੈਂਸ ਵੀ ਕੀਤੇ ਜਾਣਗੇ ਬੰਦ। ਬਚਤ ਖਾਤਿਆਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਇਹ ਲਿਆ ਗਿਆ ਫੈਸਲਾ। ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ। ਭਲਕੇ ਪੰਜਾਬ 'ਚ ਸਰਕਾਰੀ ਬੱਸਾਂ ਦਾ ਰਹੇਗਾ ਚੱਕਾ ਜਾਮ। ਪ੍ਰਦਰਸ਼ਨ ਨਾਲ ਮੀਟਿੰਗ ਰੱਦ ਹੋਣ ਤੋਂ ਮਗਰੋਂ ਰੋਡਵੇਜ਼ ਠੇਕਾ ਮੁਲਾਜ਼ਮ ਯੂਨੀਅਨ ਨੇ ਕੀਤਾ ਗਿਆ ਹੜਤਾਲ ਦੇ ਵਿੱਚ ਐਲਾਨ। ਤਨਖਾਹ ਨਾ ਮਿਲਣ ਕਰਕੇ ਕੀਤੀ ਗਈ ਹੜਤਾਲ। ਤੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਤੱਕ ਇਹ ਨਿਊਜ਼ ਪਹੁੰਚ ਸਕੇ।